ਅਕਾਲ, ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਹਾਲੀ ਹੈਗਾ ਜੀ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਠੀਕ ਹੈ ਜੀ। ਅੱਗੇ ਨੌਸ਼ਹਿਰੇ ਦੀ ਦੂਰੀ ਜਿਹੜੀ ਹੈਗੀ ਹੈ ਦੋਸਤੋ, ਅਪਰੋਕਸੀਮੇਟਲੀ ਜਿਹੜੀ ਆ ਸੱਤ ਤੋਂ ਅੱਠ ਕਿਲੋਮੀਟਰ ਰਹਿ ਜਾਂਦੀ ਆ। ਠੀਕ ਹੈ ਜੀ। ਹਰੀਕੇ ਪੱਤਣ ਤੋਂ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਹੈਗੀ ਆ ਸਰਹਾਲੀ ਦੀ। ਬਿਲਕੁਲ ਰੋਡ ਦੇ ਉੱਪਰ ਤੁਸੀਂ ਜਿਹੜੀ ਵਿਜ਼ਿਟ ਕਰਨੀ ਹੈਗੀ, ਰੋਡ ਦੇ ਉੱਪਰ ਹੀ ਬਿਲਕੁਲ ਅੰਮ੍ਰਿਤਸਰ ਹਾਈਵੇ ਦੇ ਘੱਟੋ ਘੱਟ ਵੀ ਕਿਲੋ ਡੇਢ ਕਿਲੋਮੀਟਰ ਹਟਵਾਂ ਜਿਹੜਾ ਇਹ ਵੀਰ ਹੋਣਾ ਦਾ ਬਿਲਕੁਲ ਘਰ ਹੈਗਾ, ਨਿਵਾਸ ਆ। ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਦੇ ਨਾਲ ਪਸ਼ੂਆਂ ਦੀ ਚਵਾਈ ਕਰ ਸਕਦੇ ਜੀ। ਠੀਕ ਹੈ ਜੀ। ਐਨੀਮਲ ਜਿਹੜੇ ਆਪਾਂ ਤੁਹਾਨੂੰ ਅੱਜ ਤਿੰਨ ਦਿਖਾਉਣੇ ਆ, ਦੋ ਝੋਟੀਆਂ ਹੋਣਗੀਆਂ ਦੂਜਣਾ ਸੈਕਿੰਡ ਟਾਈਮਰ ਦੇ ਵਿੱਚ ਤੇ ਇੱਕ ਮੱਝ ਹੋਵੇਗੀ। ਠੀਕ ਹੈ ਜੀ। ਗੱਲਬਾਤ ਆਪਾਂ ਵੀਰ ਦੇ ਨਾਲ ਕਰਕੇ ਲੈਂਦੇ ਉਹਨਾਂ ਦੇ ਕੋਲੋਂ ਜਾਣਕਾਰੀ। ਤੇ ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਵੀਰ ਜੀ। ਵਧੀਆ ਵੀਰ ਜੀ, ਤੁਸੀਂ ਸੁਣਾਓ?
ਠੀਕ ਆ ਜੀ। ਤੇ ਇੱਕ ਵੀਰ ਆਪਣਾ ਨਾਮ ਜ਼ਰੂਰ ਦੱਸ ਦਈਏ।
ਗੁਰਮੀਤ ਸਿੰਘ।
ਗੁਰਮੀਤ ਭਾਈ, ਜਿੱਦਾਂ ਪਸ਼ੂ ਆਪਣੇ ਘਰ ਦੇ ਆ ਕਿ ਇੱਕ ਅੱਧਾ ਕੋਈ ਇਹਨਾਂ ਚੋਂ ਸੇਲ ਵਾਸਤੇ ਵੀ ਲੈ ਜਾਂਦਾ ਯਾਰ ਕੀ?
ਨਹੀਂ, ਇੱਕ ਸੇਲ ਲਈ ਲਿਆਂਦਾ, ਬਾਕੀ ਘਰ ਦੀਆਂ ਦੋ।
ਬਾਕੀ ਦੋ ਉਹ ਮੱਝਾਂ ਜਿਹੜੀਆਂ ਦੇਖ ਰਹੇ ਆ ਉਹ ਘਰ ਦੀਆਂ, ਇਹ ਆਪਣੇ ਕੋਲ ਅੱਗੋਂ ਆਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਵਪਾਰ ਚੋਂ ਆਈ ਹੈ। ਤੇ ਵੀਰ ਕੀ ਡਿਟੇਲ ਹੈਗੀ ਆ? ਝੋਟੀ ਚੰਗੀ ਲੱਗਦੀ ਆ, ਮਤਲਬ ਕੱਦ ਕਾਠੀ ਬਹੁਤ ਉੱਚਾ।
ਵੀਰ ਜੀ ਦੂਸਰੇ ਸੂਏ ਆ, ਗਿਆਰਾਂ ਲੀਟਰ ਇਹਦੇ ਥੱਲੇ ਦੁੱਧ ਆ ਤੇ ਵੀਹ ਬਾਈ ਦਿਨ ਹੋ ਗਏ ਸੂਈ ਨੂੰ, ਪਿੱਛੇ ਤੇ ਕੱਟੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਮਗਰ ਦੋਸਤੋ ਕੱਟੀ ਆ ਤੇ ਵੀਹ ਬਾਈ ਦਿਨ ਦਾ ਜਿਹੜਾ ਸਮਾਂ ਹੋ ਗਿਆ ਇਸ ਝੋਟੀ ਨੂੰ ਸੂਈ ਸੂਈ ਨੂੰ, ਤੇ ਬਿਲਕੁਲ ਗਿਆਰਾਂ ਲੀਟਰ ਜਿਹੜਾ ਵੀਰਾਂ ਦਾ ਵੀ ਨੈਟ ਦੁੱਧ ਹੈਗਾ ਤੋਲਮਾ। ਤੇ ਵੀਰ ਕੋਈ ਵੀ ਵੀਰ ਆਵੇ ਤਸੱਲੀ ਕਰਵਾ ਦਿਓਗੇ ਹਨਾ?
ਆਪਦੀ ਦੋ ਤਿੰਨ ਦਿਨ ਤਸੱਲੀ ਕਰੇ, ਕੋਈ ਚੱਕਰ ਨਹੀਂ ਆ।
ਠੀਕ ਹੈ ਜੀ। ਬਾਕੀ ਸਿੰਗੀ ਸੁੰਗੀ ਜਿਹੜੀ ਹੈਗੀ ਆ ਦੋਸਤੋ, ਬਾਡੀ ਬਣਤਰ ਦੀ ਤੁਸੀਂ ਜ਼ਰੂਰ ਚੈੱਕ ਕਰੋ। ਠੀਕ ਆ। ਤੇ ਝੋਟੀ ਕੱਦ ਕਾਠ ਵਾਲੀ ਆ, ਦੂਰੋਂ ਨੇੜਿਓਂ ਤੁਸੀਂ ਆਉਣਾ ਹੈਗਾ। ਠੀਕ ਹੈ ਜੀ। ਇਹ ਮਨ ਦੇ ਵਿੱਚ ਧਾਰ ਕੇ ਆ ਸਕਦੇ ਹੋ ਵੀ ਵੱਡੇ ਕੱਦ ਕਾਠ ਦੇ ਵਿੱਚ ਝੋਟੀ ਆ। ਨਾਰਮਲ ਮੱਝਾਂ ਮੱਝਾਂ ਜਿਹੜੀਆਂ ਹੁੰਦੀਆਂ ਦੋਸਤੋ ਥੋੜ੍ਹੀ ਦਰਮਿਆਨੀ ਹਾਈਟ ਦੇ ਵਿੱਚ ਆ ਜਾਂਦੀਆਂ ਨੇ, ਪਰ ਇਹ ਝੋਟੀ ਦਾ ਕੱਦ ਕਾਠ ਬਹੁਤ ਉੱਚਾ। ਠੀਕ ਹੈ ਜੀ। ਬੰਦੇ ਜਿੱਡੀ ਜਿਹੜੀ ਬਿਲਕੁਲ ਝੋਟੀ ਆ ਤੇ ਬਿਲਕੁਲ ਨੈੱਟ ਜਿਹੜਾ ਗਿਆਰਾਂ ਲੀਟਰ ਦੁੱਧ ਆ। ਮੈਂ ਵੀਰ ਨੂੰ ਕਹੂੰਗਾ ਇੱਕ ਵਾਰੀ ਇਹਨੂੰ ਆੜਾ ਹਿੱਕ ਕੇ ਆਪਾਂ ਮਾੜਾ ਨਾ ਪਿੱਛੋਂ ਵਿਖਾਈਏ ਵੀਰਾਂ ਨੂੰ, ਹਵਾਨਾ ਦਿਖਾਈਏ ਜੀ। ਆਹ ਕਰੋ ਚੈੱਕ ਜੀ। ਠੀਕ ਹੈ ਜੀ। ਆਹ ਥਣ ਹਵਾਨਾ ਦੋਸਤੋ। ਠੀਕ ਆ। ਤੇ ਚੁਆਈ ਜਿਹੜੀ ਆ ਗਿਆਰਾਂ ਲੀਟਰ ਦੀ ਆ ਮੇਰਾ ਵੀਰ, ਜ਼ਰੂਰ ਤੁਸੀਂ ਨੋਟ ਕਰ ਲਿਓ। ਤੇ ਮਗਰ ਬੱਚਾ ਕੱਟੀ ਆ। ਠੀਕ ਆ। ਤੇ ਚਾਹਵਾਨ ਵੀਰ ਤੁਸੀਂ ਖਾਸ ਤੌਰ ਤੇ ਗੱਲਬਾਤ ਕਰ ਸਕਦੇ ਹੋ। ਮੁੱਲ ਮੈਂ ਵੀਰ ਤੋਂ ਪੁੱਛ ਕੇ ਜਿਹੜਾ ਸਾਂਝਾ ਕਰ ਦੇਣਾ, ਉਸ ਤੋਂ ਬਾਅਦ ਮੈਂ ਜਿਹੜਾ ਤੁਹਾਨੂੰ ਖੋਲ੍ਹ ਕੇ ਤੋਰ ਕੇ ਤਸੱਲੀ ਦੇ ਨਾਲ ਉਹ ਵੀ ਦਿਖਾ ਦਿੰਦਾ। ਅੱਛਾ ਗੁਰਮੀਤ ਵੀਰੇ, ਡਿਮਾਂਡ ਕਿੰਨੀ ਇਹਦੀ?
ਵੀਰ ਜੀ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਹੈ ਜੀ। ਕੋਈ ਵੀਰ ਜੀ ਮੌਕੇ ਤੇ ਹੋਊਗਾ ਮਾਨਤਾਨ ਜੀ?
ਕਰ ਦਾਂਗੇ ਵੀਰ ਜੀ, ਕਰ ਦਾਂਗੇ।
ਠੀਕ ਆ। ਬਾਕੀ ਵੱਡੀ ਝੋਟੀ ਆ ਦੋਸਤੋ, ਤੇ ਇੱਕ ਵਾਰੀ ਖੋਲ੍ਹ ਕੇ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ। ਆਹ ਕਰੋ ਚੈੱਕ ਜੀ।
ਚੰਗਾ ਤੋਰਾ ਦੋਸਤੋ, ਪਿੱਠ ਪੁੱਠੇ ਤੋਂ ਜੇ ਤੁਸੀਂ ਵੇਖੋਗੇ ਤਾਂ ਬਹੁਤ ਉਚਾਈ ਆ ਝੋਟੀ ਦੀ ਤੇ ਰਾਜੀ ਵੀ ਚੰਗੀ ਆ ਦੋਸਤੋ ਤੇ ਕੱਦ ਕਾਠ ਬਹੁਤ ਉੱਚਾ, ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਆ। ਬੇਸ਼ੱਕ ਤੁਸੀਂ ਜਿੱਦਾਂ ਮੋਹਰਾ ਦਾ ਮਾਲੀ ਦੇਖਦੇ ਹੋ, ਉਹੋ ਜਿਹਾ ਜਿਹੜਾ ਦੋਸਤੋ ਦਿੱਖ ਹੈਗੀ ਇਸ ਝੋਟੀ ਦੀ, ਚੰਗੇ ਵੱਡੇ ਕੱਦ ਕਾਠ ਦੇ ਵਿੱਚ ਆ। ਆ ਕਰੋ ਦੋਸਤੋ ਚੈੱਕ, ਬਿਲਕੁਲ ਤਸੱਲੀ ਦੇ ਨਾਲ ਮੇਰਾ ਵੀਰ ਦੇਖ ਲਓ। ਆਹ ਥਣ ਜੇ ਬਹੁਤ ਵਧੀਆ ਚੰਗਾ ਮੁੱਠੀ ਵਾਲਾ ਥਣ ਆ ਤੇ ਚੰਗੀ ਸੋਹਣੀ ਸ਼ੇਪ ਹੈਗੀ ਥਣਾਂ ਦੀ, ਠੀਕ ਆ। ਹਵਾਨਾ ਵੀ ਜਿਹੜਾ ਦੋਸਤੋ ਸੋਹਣਾ ਤੇ ਬਿਲਕੁਲ ਗਿਆਰਾਂ ਲੀਟਰ ਹੁਣ ਮਿਲਕਿੰਗ ਆ, ਠੀਕ ਆ। ਕੱਦ ਕਾਠੀ ਬਹੁਤ ਉੱਚਾ ਹੈਗਾ, ਤੁਸੀਂ ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਕੇ ਜਿਹੜਾ ਦੋਸਤੋ ਆ ਸਕਦੇ ਹੋ, ਘਰ ਵਿਜ਼ਿਟ ਕਰ ਸਕਦੇ ਹੋ। ਮੁੱਲ ਜਿਹੜਾ ਦੋਸਤੋ ਪਚਾਸੀ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਸੀਗੀ। ਸੋ ਮੌਕੇ ਮੌਕੇ ਤੇ ਜਿਹੜਾ ਮਾਣ ਤਾਣ ਉਹ ਹਰ ਇੱਕ ਐਨੀਮਲ ਦੇ ਵਿੱਚੋਂ ਹੋ ਜਾਊਗਾ ਜੀ। ਠੀਕ ਆ, ਬੰਨ ਲਈ ਵੀਰ, ਬੰਨ ਦਿਓ ਜੀ। ਠੀਕ ਹੈ ਜੀ, ਆਹ ਦੇਖੋ ਬਿਲਕੁਲ ਥਣ ਵੀ ਜਿਹੜਾ ਦੋਸਤੋ ਐਨ ਮੁੱਠੀ ਵਾਲਾ ਥਣ ਆ ਤੇ ਸ਼ੇਪ ਬਹੁਤ ਚੰਗੀ ਹੈਗੀ ਆ ਥਣਾਂ ਦੀ, ਠੀਕ ਆ। ਜ਼ਰੂਰ ਤੁਸੀਂ ਨੋਟ ਕਰੋ। ਆ ਮੈਂ ਜਿੰਨਾ ਵੀ ਹੋ ਸਕਦਾ ਦੋਸਤੋ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਠੀਕ ਆ। ਤੇ ਬੱਚਾ ਜਿਹੜਾ ਦੋਸਤੋ ਇਸ ਝੋਟੀ ਦੇ ਨੀਚੇ ਜਿਹੜੀ ਕੱਟੀ ਆ, ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦਿੰਦਾ, ਥਣਾਂ ਥੁਣਾਂ ਦੀ ਬਹੁਤ ਚੰਗੀ ਸਫਾਈ ਆ। ਆਹ ਵੇਖੋ ਜੀ, ਠੀਕ ਆ। ਇਸ ਤੋਂ ਬਾਅਦ ਜਿਹੜੀ ਦੋਸਤੋ ਝੋਟੀ ਆ, ਉਹ ਆਪਾਂ ਵੀਰ ਤੋਂ ਜਾਣਕਾਰੀ ਲੈ ਲੈਂਦੇ ਆ ਵੀ ਕੀ ਡਿਟੇਲ ਹੈਗੀ ਇਸ ਝੋਟੀ ਦੀ। ਸੋ ਆ ਜਾਓ ਵੀਰ ਜੀ। ਜਿਹੜੀ ਵੀਰ ਇਹ ਝੋਟੀ ਏ, ਇਹ ਝੋਟੀ ਆਪਣੇ ਬਿਲਕੁਲ ਘਰ ਦੇ ਫਾਰਮ ਤੇ ਆਪਦੀ,
ਵੀਰ ਜੀ, ਘਰ ਦੀ ਝੋਟੀ ਆ ਤੇ ਦੂਸਰੇ ਸੂਏ ਸੂਈ ਆ।
ਦੂਜਣਾ ਵੀ, ਤੇ
ਹਾਂਜੀ, ਪਿੱਛੇ ਕੱਟਾ ਸੀ ਤੇ ਇਹਨੇ ਪੈਰ ਰੱਖਤਾ, ਕੱਟਾ ਮਰ ਗਿਆ ਪਰਸੋਂ ਦਾ।
ਪਰਸੋਂ ਦਾ ਮਰ ਗਿਆ, ਹੁਣ ਤਕਰੀਬਨ ਬੌਲਾ ਜਾਂ ਦੁੱਧ ਆ ਜੀ, ਫੁੱਟ ਬਣਦੇ ਪਏ ਬੌਲਾ ਜੀ ਨਾ ਜੀ।
ਹਾਂਜੀ, ਛੇ ਦਿਨ ਹੋਏ ਸੂਈ ਨੂੰ ਅਜੇ। ਬੌਲੇ ਤੇ ਹੀ ਆ ਜੀ। ਹਾਂਜੀ ਹਾਂਜੀ, ਫੁੱਟ ਦਾ ਦੁੱਧ।
ਠੀਕ ਆ ਜੀ। ਸੋ ਸਿੰਗੀ ਸੁੰਗੀ ਦੋਸਤੋ ਇਸ ਝੋਟੀ ਦੀ ਵੀ ਬਹੁਤ ਸੋਹਣੀ ਆ, ਠੀਕ ਆ। ਤੇ ਦੂਜਾ ਸੂਆ ਆਇਆ, ਠੀਕ ਆ ਜੀ। ਇਹ ਮੇਰਾ ਵੀਰ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਤੇ ਦੂਜਾ ਸੂਆ ਜਿਹੜਾ ਦੋਸਤੋ ਸੂਈ ਆ ਤੇ ਅੱਜ ਪੰਜਵੇਂ ਤੋਂ ਛੇਵਾਂ ਦਿਨ ਜਿਹੜਾ ਹੋ ਗਿਆ ਸੂਈ ਨੂੰ। ਤੇ ਥਣ ਥੁਣ ਵੀ ਜਿਹੜਾ ਚੰਗੀ ਸੋਹਣੇ ਆਕਾਰ ਸ਼ੇਪ ਦੇ ਵਿੱਚ ਥਣ ਆ। ਆ ਮਾੜਾ ਲਾਇਓ ਵੀਰ ਇਹਨੂੰ, ਕਰਿਓ ਮਾੜਾ ਪੈਰ ਪਟਾਇਓ ਇਧਰ। ਆਹ ਕਰੋ ਚੈੱਕ ਦੋਸਤੋ, ਠੀਕ ਆ ਜੀ। ਆਹ ਥਣ ਦਾ ਜਿਹੜਾ ਆਕਾਰ ਹੈਗਾ, ਆਹ ਸ਼ੇਪ ਆ ਦੋਸਤੋ। ਅੱਛਾ ਗੁਰਮੀਤ ਭਾਈ, ਕਿੰਨਾ ਕੁ ਹੁਣ ਬੌਲੇ ਦੇ ਵਿੱਚ ਕੀ ਚੱਲ ਰਿਹਾ ਇਹਦਾ?
ਵੀਰ ਜੀ, ਅੱਠ ਲੀਟਰ ਬੋਲਾ ਜੇ ਇਹਦੇ ਥੱਲੇ।
ਅੱਠ ਲੀਟਰ ਹੈ ਜੀ,
ਹਾਂਜੀ, ਦਸ ਗਿਆਰਾਂ ਲੀਟਰ ਦੁੱਧ ਕਰੂਗੀ ਮੱਝ।
ਠੀਕ ਆ। ਤੇ ਚਵਾਈ ਚ ਵੀ ਵੀਰ ਕਿੱਦਾਂ ਦੀ ਆ?
ਬੜੀ ਪੋਲੀ ਐਨ ਵਧੀਆ।
ਠੀਕ ਆ।
ਹੁਣ ਪਹਾੜੇ ਤੇ ਮਿਲਦੀ ਆ।
ਹੁਣ ਪਹਾੜੇ ਤੇ ਹੈ ਨਾ, ਬੱਚਾ ਮਰ ਗਿਆ ਸੀ ਇਹਦੇ ਨੀਚੇ ਜਿਹੜਾ ਸੀਗਾ ਕੱਟਾ ਸੀਗਾ ਮੇਲ ਗਾਫ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਜਿਹੜਾ ਦੋਸਤੋ ਪਹਾੜੇ ਤੇ ਮਿਲਦੀ ਆ ਇਹ ਝੋਟੀ, ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਮੈਂ ਵੀਰ ਨੂੰ ਕਹੂੰਗਾ ਖੋਲ ਕੇ ਤਸੱਲੀ ਨਾਲ ਐਵੇਂ ਦਿਖਾ ਦੇ ਇੱਧਰ। ਝੋਟੀ ਜਿਹੜੀ ਆ ਦੋਸਤੋ ਚੰਗੀ ਆ, ਥੋੜੀ ਜਿਹੀ ਸਾਂਭ ਸੰਭਾਲ ਮੇਰਾ ਵੀਰ ਕੋਈ ਵੀ ਕਰ ਲੂਗਾ ਅੱਗੇ। ਤੇ ਬਿਲਕੁਲ ਤਾਜ਼ੀ ਸੂਈ ਆ, ਸਾਰਾ ਗਰਮੀ ਭਰ ਜਿਹੜਾ ਦੁੱਧ ਪਿਆਉਣਾ ਇਸ ਨੇ, ਠੀਕ ਆ। ਹੁਣ ਬੌਲੇ ਦੇ ਵਿੱਚ ਵੀਰ ਕਹਿੰਦਾ ਵੀ ਚੱਲ ਰਹੀ ਆ ਤੇ ਤਕਰੀਬਨ ਜਿਹੜਾ ਬੌਲਾ ਹੈਗਾ ਅੱਠ ਕੁ ਲੀਟਰ ਦੇ ਨੀਅਰ ਅਬਾਊਟ ਜਿਹੜਾ ਬੌਲਾ ਚੱਲ ਰਿਹਾ। ਤੋਰ ਲਓ ਥੋੜਾ ਜਿਹਾ ਹੋਰ ਤੋਰ ਦਿਓ ਜੀ।
ਠੀਕ ਆ ਜੀ। ਤੇ ਹਵਾਨਾ ਜਿਹੜਾ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਸੋਹਣਾ ਥਾਣਾ ਦੋਸਤੋ, ਹਵਾਨੇ ਦੀ ਸ਼ੇਪ ਵੀ ਚੰਗੀ ਆ। ਬਾਕੀ ਚਵਾ ਵੀਰਾਂ ਦਾ ਵੀ ਚੰਗਾ, ਇੱਕ ਨੰਬਰ ਚਵਾ। ਕਿਸੇ ਵੀਰ ਨੇ ਵੀ ਖਰੀਦਣੀ ਆ, ਤੁਸੀਂ ਘਰ ਵਿਜ਼ਿਟ ਕਰੋ, ਆਪਦੀ ਜਿਹੜੀ ਤਸੱਲੀ ਆ ਚਵਾਈ ਕਰਕੇ ਦੋ ਡੰਗ ਦੀ ਜ਼ਰੂਰ ਕਰ ਲਿਓ। ਆਜੋ ਵੀਰ ਜੀ, ਲਾਇਓ। ਠੀਕ ਹੈ ਗੁਰਮੀਤ ਵੀਰੇ, ਕਿੰਨਾ ਮੁੱਲ ਹੈ ਇਸ ਝੋਟੀ ਦਾ ਹੈਗਾ?
ਵੀਰ ਜੀ, ਜੇ ਬੱਚਾ ਜਿੰਦਾ ਰਹਿੰਦਾ ਫਿਰ ਤੇ ਵੱਧ ਕਰਨਾ ਸੀ, ਹੁਣ ਬੱਚਾ ਮਰ ਗਿਆ ਕਰਕੇ ਇਹਦਾ ਮੁੱਲ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਹੈ ਜੀ।
ਹਾਂਜੀ।
ਸੋ ਦੋਸਤੋ, ਹੁਣ ਵੀਰ ਕਹਿੰਦਾ ਵੀ ਬੱਚਾ ਨਹੀਂ ਹੈਗਾ ਥੱਲੇ, ਪਹਾੜੇ ਤੇ ਆ ਤੇ ਬੌਲੇ ਦੇ ਵਿੱਚ ਚੱਲਣ ਡਈ ਆ। ਤੇ ਦੁੱਧ ਤੁਸੀਂ ਬੇਸ਼ੱਕ ਦੋਸਤੋ ਦਸ ਲੀਟਰ ਵੀ ਚਵਾਈ ਕਰ ਸਕਦੇ ਜੇ, ਪਰ ਹੁਣ ਬੌਲੇ ਦੇ ਵਿੱਚ ਤੁਸੀਂ ਮੰਨ ਕੇ ਜਿਹੜਾ ਅੱਠ ਲੀਟਰ ਦੀ ਚਵਾਈ ਕਰ ਸਕਦੇ, ਅੱਠ ਤੋਂ ਵੈਸੇ ਪਲੱਸ ਵੀ ਹੋਵੇਗਾ ਜੀ।
ਪਲੱਸ ਹੀ ਪਲੱਸ ਹੀ ਆ, ਘੱਟ ਨਹੀਂ ਹੈਗਾ।
ਵੀਰਾਂ ਦਾ ਵੈਸੇ ਆਪਾਂ ਥੋੜਾ ਘੱਟ ਹੀ ਦੱਸਿਆ, ਠੀਕ ਹੈ ਜੀ, ਅੱਧਾ ਕਿਲੋ ਦਾ ਕੋਈ ਫਰਕ ਘੱਟ ਹੀ ਹੋਵੇਗਾ ਦੱਸਿਆ ਜਿਹੜਾ, ਤੇ ਹੋਵੇ ਮਤਲਬ ਇਹ ਵੀ ਨੌ ਲੀਟਰ ਵੀ ਹੋ ਸਕਦਾ, ਸਾਢੇ ਅੱਠ ਵੀ ਹੋ ਸਕਦਾ, ਪਰ ਜਿਹੜਾ ਹੁਣ ਦੋਸਤੋ ਬਿਲਕੁਲ ਅੱਠ ਲੀਟਰ ਵੀਰ ਨੇ ਦੱਸਿਆ ਬੌਲਾ, ਉਹ ਤੁਸੀਂ ਤਸੱਲੀ ਦੇ ਲਈ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਆ। ਪਚਵੰਜਾ ਹਜ਼ਾਰ ਨੈੱਟ ਜਿਹੜਾ ਲੈਣ ਦੇਣਾ, ਠੀਕ ਆ, ਉਹਦੇ ਵਿੱਚੋਂ ਜਿਹੜੀ ਗੁੰਜਾਇਸ਼ ਆ ਮੌਕੇ ਤੇ ਮਾਨਤਾ ਨਾ ਉਹ ਹੋ ਜਾਏਗਾ ਜੀ, ਠੀਕ ਆ। ਬਾਕੀ ਥਣ ਹਵਾਨਾ ਤੁਸੀਂ ਚੰਗੀ ਤਰ੍ਹਾਂ ਵੇਖ ਲਓ, ਹਰ ਇੱਕ ਐਂਗਲ ਤੋਂ, ਹਰ ਇੱਕ ਪਾਸਿਓਂ ਥਣਾ ਥੁਣਾ ਦੀ ਬਿਲਕੁਲ ਸਫਾਈ ਆ। ਤੇ ਬਿਲਕੁਲ ਵੀਰ ਜੀ ਧਾਰ ਧੂਰ ਵਿੱਚੋਂ ਕੋਈ ਮੁਸ਼ਕਲ ਤਾਂ ਨਹੀਂ ਕੋਈ?
ਨਾ ਨਾ, ਕੋਈ ਪ੍ਰੋਬਲਮ ਨਹੀਂ ਆ। ਜਿਹੜੇ ਵੀਰ ਨੇ ਲੈ ਕੇ ਜਾਣੀ, ਤਸੱਲੀ ਕਰਕੇ ਲੈ ਕੇ ਜਾਵੇ।
ਬਿਲਕੁਲ ਜੀ, ਠੀਕ ਆ। ਸੋ ਦੋਸਤੋ, ਇਹ ਮੱਝ ਵੀ ਵੀਰ ਦੇ ਕੋਲ ਵਿਕਾਊ ਆ, ਝੋਟੀ ਆ, ਸੈਕੰਡ ਟਾਈਮਰ, ਦੂਜਾ ਸੂਆ ਸੂਈ ਆ। ਇਸ ਤੋਂ ਬਾਅਦ ਇੱਕ ਲਾਸਟ ਐਂਡ ਫਾਈਨਲ ਤੇ ਜਿਹੜੀ ਮੱਝ ਆ, ਇਹ ਵੀ ਘਰ ਦੀ ਬਿਲਕੁਲ ਮੱਝ ਆ, ਠੀਕ ਆ ਜੀ। ਤੇ ਹੁਣ ਇਹ ਕੀ ਹਿਸਾਬ ਕਿਤਾਬ ਇਨਫੋਰਮੇਸ਼ਨ ਆਪਾਂ ਲੈ ਲੈਂਦੇ ਆ। ਵੀਰ, ਇਹ ਅੱਗੇ ਬਣੀ ਆ ਤੇ ਕੀ ਹੁਣ ਮੌਕੇ ਦਾ ਦੁੱਧ ਕਿੰਨਾ ਹੈਗਾ ਜੀ?
ਵੀਰ ਜੀ, ਇਹ ਬਣੀ ਆ, ਮੈਂ ਚੈੱਕ ਕਰਾਈ ਸੀ, ਦੋ ਮਹੀਨਿਆਂ ਦੀ ਬਣੀ। ਡਾਕਟਰ ਸਾਹਿਬ ਕਹਿੰਦੇ ਆ ਕਿ ਅਜੇ ਪੰਦਰਾਂ ਵੀਹ ਦਿਨ ਰੁਕ ਜਾਓ, ਕਨਫਰਮ ਨਹੀਂ ਹੋਣ ਦਿਆ, ਪਰ ਆਪਾਂ ਖਾਲੀ ਕਰਕੇ ਦੇ ਦਿੰਦੇ ਆ।
ਹਾਂਜੀ, ਠੀਕ ਹੈ ਜੀ, ਠੀਕ ਆ,
ਤੇ ਬਾਕੀ ਅਗਲੇ ਦੀ ਕਿਸਮਤ ਆ। ਤੇ ਇਹ ਨਾ ਢਾਈ ਕੁ ਲੀਟਰ ਦੁੱਧ ਦਿੰਦੀ ਆ ਮਸੀਂ ਇੱਕ ਟਾਈਮ ਦਾ, ਇੱਕੋ ਟਾਈਮ ਹੀ ਚੋਈ ਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇੱਕੋ ਟਾਈਮ ਢਾਈ ਕੁ ਲੀਟਰ ਹੈਗਾ।
ਪਹਾੜੇ ਦੇ ਚੋਲੇ ਦੀ ਇੱਦਾਂ ਹੀ।
ਠੀਕ ਹੈ ਜੀ, ਠੀਕ ਆ। ਸੋ ਦੋਸਤੋ, ਜਰੂਰ ਤੁਸੀਂ ਨੋਟ ਕਰ ਸਕਦੇ ਹੋ, ਵੀਰ ਗੁਰਮੀਤ ਨੇ ਕਿਹਾ ਵੀ ਤਕਰੀਬਨ ਢਾਈ ਕੁ ਲੀਟਰ ਜਿਹੜਾ ਹੈਗਾ ਇੱਕ ਟਾਈਮ ਜਿਹੜੀ ਮਿਲਦੀ ਹੈਗੀ ਆ ਮੱਝ। ਤਕਰੀਬਨ ਦੋ ਮਹੀਨੇ ਦਾ ਜਿਹੜਾ ਸਮਾਂ ਹੋ ਗਿਆ। ਤੇ ਅੱਗੇ ਲੱਗੀ ਮਾਲੀ ਤੋਂ ਜਾਂ ਏ ਆਈ ਹੋਈ ਜਾਂਦੀ ਕੋਈ?
ਮਾਲੀ ਕੋਲ ਲੱਗੀ ਸੀ।
ਮਾਲੀ ਕੋਲੋਂ ਬਣੀ ਆ ਦੋਸਤੋ, ਪਰ ਹਜੇ ਚੈੱਕ ਪਾਸ 'ਚ ਨਹੀਂ ਆਉਂਦੀ। ਕਿਸੇ ਵੀਰ ਨੇ ਲੈ ਕੇ ਜਾਣੀ ਆ, ਬੇਸ਼ੱਕ ਤੁਸੀਂ ਖਾਲੀ ਮੰਨ ਕੇ ਲੈ ਕੇ ਜਾ ਸਕਦੇ ਹੋ, ਠੀਕ ਆ। ਅੱਗੇ ਨਿਕਲੇ ਨਾ ਨਿਕਲੇ ਉਹ ਤੁਹਾਡੀ ਕਿਸਮਤ ਆ। ਤੇ ਮੁੱਲ ਵੀਰ ਇਹਦਾ ਕਿੰਨਾ ਕੀਤਾ ਹੈਗਾ?
ਮੁੱਲ ਵੀਰ ਜੀ ਦੇਣ ਲੈਣ ਵਾਲੀ ਗੱਲ ਪੱਚੀ ਹਜ਼ਾਰ ਰੁਪਈਆ, ਉਹ 'ਚੋਂ ਹੀ ਮਾਣ ਤਾਣ ਕਰ ਦਾਂਗੇ ਥੋੜ੍ਹਾ ਬਹੁਤਾ।
ਪੱਚੀ ਹਜ਼ਾਰ ਦੇ ਵਿੱਚੋਂ ਵੀ, ਠੀਕ ਆ।
ਹੂੰ।
ਵੀਰ ਖੋਲੋ ਇਹਨੂੰ ਵੀ ਮਾੜਾ ਦਿਖਾਈਏ। ਪੱਚੀ ਹਜ਼ਾਰ ਜਿਹੜਾ ਦੋਸਤੋ ਡਿਮਾਂਡ ਆ, ਤੇ ਬੇਸ਼ੱਕ ਦੋਸਤੋ ਨਿਕਲ ਵੀ ਸਕਦੀ ਆ, ਕਿਉਂਕਿ ਬਾਕੀ ਹੈ ਗਰੰਟਡ ਆ ਵੀ ਲਵਾਈ ਆਪਾਂ ਮਾਲੀ ਤੋਂ ਆਪਣੇ ਹੱਥੀਂ ਲਵਾਈ ਹੈ ਜੀ, ਠੀਕ ਆ।
ਹਾਂਜੀ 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 ਹਾਂਜੀ।
ਤੇ ਜ਼ਰੂਰ ਤੁਸੀਂ ਜਿਹੜਾ ਨੋਟ ਕਰ ਲਓ। ਬਾਕੀ ਦੋ ਢਾਈ ਲੀਟਰ ਦੀ ਜਿਹੜੀ ਦੋਸਤੋ ਮਿਲਕਿੰਗ ਹੈ ਕਰਵਾ ਰਹੀ ਹੁਣ ਮੌਕੇ ਤੇ, ਠੀਕ ਆ।
ਬਾਕੀ ਥਣ ਥੁਣ ਜਿਹੜੇ ਆ ਦੋਸਤੋ ਪ੍ਰੋਪਰ ਚੱਲਦੇ ਆ, ਕੋਈ ਮੇਰਾ ਵੀਰ ਕਿਸੇ ਤਰ੍ਹਾਂ ਦਾ ਕੋਈ ਡਿਫੈਕਟ ਥਣਾਂ ਦੇ ਵਿੱਚ ਜਾਂ ਕੋਈ ਭਾਰ ਪਿੱਛੇ ਦੀ ਕੋਈ ਗੱਲਬਾਤ ਨਹੀਂ ਹੈਗੀ ਗੀ। ਇਹ ਵੀਰ ਨੇ ਵੀ ਆਪਾਂ ਨੂੰ ਦੱਸਿਆ ਸੀ ਖਾਸ ਤੌਰ ਤੇ, ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਤੇ ਹਾਂਜੀ, ਲਿਆਓ ਵੀਰ ਮੋੜ ਦਈਏ। ਲਓ ਵੀ ਦੋਸਤੋ, ਤਿੰਨ ਜਿਹੜੇ ਨਗ ਸੀ ਵੀਰ ਕੋਲੇ, ਆਪਾਂ ਤੁਹਾਨੂੰ ਤਿੰਨ ਪਸ਼ੂ ਐਨੀਮਲ ਦਿਖਾਏ ਆ। ਇਹ ਮੱਝ ਵੀ ਜਿਹੜੀ ਦੋਸਤੋ ਪੱਚੀ ਹਜ਼ਾਰ ਮੁੱਲ ਆ, ਠੀਕ ਆ ਜੀ। ਅੱਗੇ ਨਿਕਲ ਆਉਂਦੀ ਆ, ਚੈੱਕ ਪਾਸ ਹੋ ਜਾਂਦੀ ਆ, ਤੁਸੀਂ ਆਪਣਾ ਡਾਕਟਰ ਲਿਆ ਕੇ ਵੀ ਤਸੱਲੀ ਕਰ ਸਕਦੇ ਹੋ। ਅਦਰਵਾਈਜ਼ ਤੁਸੀਂ ਜਿਹੜਾ ਦੋਸਤੋ ਸੌਦਾ ਖਾਲੀ ਦਾ ਮੰਨ ਕੇ ਵੀ ਕਰ ਸਕਦੇ ਹੋ। ਮੁੱਲ ਵੀਰ ਨੇ ਪੱਚੀ ਹਜ਼ਾਰ ਕੀਤਾ ਤੇ ਖਾਸ ਰਿਕੁਐਸਟ ਆ ਵੀਰ ਦੀ, ਬਾਈ ਗੁਰਮੀਤ ਦੀ ਵੀ, ਕਹਿੰਦਾ ਵੀ ਜਿਹੜੇ ਵੀਰ ਖਾਸ ਤੌਰ ਤੇ ਘਰੇ ਰੱਖਣੀ ਆ, ਠੀਕ ਆ ਜੀ। ਅੱਗੇ ਦੋਸਤੋ ਤੁਸੀਂ ਸਾਂਭ ਸੰਭਾਲ ਕਰ ਲਓਗੇ, ਜੇਕਰ ਗੱਭਣ ਵੀ ਨਿਕਲ ਆਈ ਤੇ ਅੱਗੇ ਵਾਧੇ ਵੰਡੀ ਵਾਲੀ ਆ। ਪੱਚੀ ਹਜ਼ਾਰ ਦੇ ਵਿੱਚ ਦੋਸਤੋ ਨਿੱਕੀਆਂ ਨਿੱਕੀਆਂ ਜਿਹੜੀਆਂ ਕੱਟੀਆਂ ਝੋਟੀਆਂ ਉਹ ਨਾਰਮਲ ਮਿਲਦੀਆਂ। ਇਹ ਬਿਲਕੁਲ ਜਿਹੜੀ ਮੱਝ ਬਿਲਕੁਲ ਵੱਡੀ ਮੱਝ ਆ, ਨਾਲ ਜਿਹੜੀ ਬਣੀ ਵੀ ਆ ਤੇ ਅੱਗੇ ਚੈੱਕ ਪਾਸ ਨਿਕਲ ਆਵੇ ਤੇ ਬਹੁਤ ਵਧੀਆ ਲੱਕ ਆ ਉਸ ਵੀਰ ਦਾ ਜਿਹੜਾ ਲੈ ਕੇ ਜਾਊਗਾ। ਤੇ ਇੱਕ ਝੋਟੀ ਦਿਖਾਈ ਸੀ ਤੁਹਾਨੂੰ ਆਪਾਂ ਸਟਾਰਟਿੰਗ ਤੇ ਵੱਡੇ ਕੱਦ ਕਾਠ ਦੇ ਵਿੱਚ, ਇਹ ਵੀ ਤੁਸੀਂ ਖਰੀਦ ਸਕਦੇ ਹੋ। ਇੱਕ ਦੂਜੇ ਨੰਬਰ ਤੇ ਜਿਹੜੀ ਬਿਲਕੁਲ ਬੱਚਾ ਮਰਿਆ ਦੋਸਤੋ, ਇਹ ਵੀ ਆਪਾਂ ਪੂਰੀ ਇਨਫੋਰਮੇਸ਼ਨ ਸਮੇਤ ਜਿਹੜੀ ਇਹ ਵੀਡੀਓ ਬਣਾ ਦਿੱਤੀ ਆ। ਸੋ ਚਾਹਵਾਨ ਵੀਰ ਤੁਸੀਂ ਖਾਸ ਤੌਰ ਤੇ ਜਿਹੜਾ ਸੰਪਰਕ ਕਰ ਸਕਦੇ ਹੋ, ਠੀਕ ਆ। ਤੇ ਗੁਰਮੀਤ ਵੀਰੇ ਇੱਕ ਆਪਣੇ ਸੰਪਰਕ ਨੰਬਰ ਜ਼ਰੂਰ ਦੱਸੀਏ ਵੀਰਾਂ ਨੂੰ ਜੀ।
ਅਠੱਤਰ ਤਿੰਨ ਬਹੱਤਰ ਵੀਹ ਅੱਠ ਤਰੇਹਠ।
ਹਾਂਜੀ, ਓਕੇ ਜੀ। ਸੋ ਦੋਸਤੋ ਇਹ ਸੰਪਰਕ ਨੰਬਰ ਮੈਂ ਲਗਾਤਾਰ ਸਕਰੀਨ ਤੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਜੇ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।